ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ five G news ਤੇ ਮੈਂ ਪ੍ਰਦੀਪ ਸਿੰਘ। ਨਸ਼ੇ ਛੱਡੋ, ਗੁਰੂ ਨਾਲ ਜੁੜੋ, ਸੇਵਾ ਕਰੋ, ਸਿੰਘ ਸਜੋ। ਜਥੇਦਾਰ ਧਰਮ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਾੜ ਕਲਾਂ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਵਿਖੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਤਿਕਾਰਯੋਗ ਚੰਦੋਆ ਸਾਹਿਬ ਪਹੁੰਚਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਪਿੰਡ ਮਰਾੜ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਤਿਕਾਰਯੋਗ ਚੰਦੋਆ ਸਾਹਿਬ ਦੀ ਸੇਵਾ ਕੀਤੀ ਗਈ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਸੇਵਾ ਵਿੱਚ ਸਾਬਕਾ ਐਮਐਲਏ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਨੇ ਵਿਸ਼ੇਸ਼ ਤੌਰ ਤੇ ਦਰਬਾਰ ਸਾਹਿਬ ਜਾ ਕੇ ਪਿੰਡ ਮਰਾੜ ਕਲਾਂ ਨੂੰ ਚੰਦੋਆ ਸਾਹਿਬ ਦਿਵਾਉਣ ਵਿੱਚ ਸਹਿਯੋਗ ਕੀਤਾ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਚੰਦੋਆ ਸਾਹਿਬ ਹੋ- ਦੀ ਸੇਵਾ ਨਾਲ ਪੂਰੇ ਪਿੰਡ ਵਾਸੀ ਖੁਸ਼ ਦਿਖਾਈ ਦਿੱਤੇ। ਇਸ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪਿੰਡ ਮਰਾੜ ਕਲਾਂ ਵਿਖੇ ਚੰਦੋਆ ਸਾਹਿਬ ਲੈ ਕੇ ਪਹੁੰਚੇ ਸਰਦਾਰ ਕੁਲਦੀਪ ਸਿੰਘ ਰੈਲ, ਬਖਸ਼ੀਸ਼ ਸਿੰਘ ਸੰਧੂ, ਜਗਦੇਵ ਸਿੰਘ ਬਰਾੜ, ਪਾਲਾ ਸਿੰਘ ਸੰਧੂ, ਲੱਖਾ ਸਿੰਘ ਮਿਸਤਰੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਸਮੇਂ ਗੱਲਬਾਤ ਕਰਦਿਆਂ ਸਰਦਾਰ ਕੁਲਦੀਪ ਸਿੰਘ ਰੈਲ ਨੇ ਆਖਿਆ ਕਿ ਪਿੰਡ ਮਰਾੜ ਕਲਾਂ ਦੀ ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੂੰ ਅਤੇ ਬਖਸ਼ੀਸ਼ ਸਿੰਘ ਸੰਧੂ ਨੂੰ ਹੁਕਮ ਹੋਇਆ ਸੀ ਕਿ ਚੰਦੋਆ ਸਾਹਿਬ ਲੈ ਕੇ ਆਉਣਾ ਹੈ, ਜਿਸ ਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਕਰਦਿਆਂ ਇਸ ਸੇਵਾ ਨੂੰ ਆਪਣਾ ਫਰਜ਼ ਸਮਝਦਿਆਂ ਨਿਭਾਇਆ। ਇਸ ਸਮੇਂ ਸਰਪੰਚ ਬਲਜੀਤ ਸਿੰਘ ਕੰਗ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਬਿਨਾਂ ਕਿਸੇ ਭੇਦਭਾਵ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਆਪਾਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਪਿੰਡ ਨੂੰ ਇੱਕ ਸੋਹਣਾ ਪਿੰਡ ਬਣਾਈਏ। ਉਹਨਾਂ ਇਹ ਵੀ ਆਖਿਆ ਕਿ ਪਿੰਡ ਵਾਸੀ ਮੇਰਾ ਸਾਥ ਦੇ ਰਹੇ ਹਨ ਅਤੇ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੱਧ ਤੋਂ ਵੱਧ ਨਸ਼ੇ ਨੂੰ ਤਿਆਗ ਕੇ ਗੁਰੂ ਘਰ ਦੀ ਸੇਵਾ ਕਰਨ ਅਤੇ ਪਿੰਡ ਦੇ ਕੰਮਾਂ ਵਿੱਚ ਪੰਚਾਇਤ ਦਾ ਸਾਥ ਦੇਣ। ਉਹਨਾਂ ਇਹ ਵੀ ਆਖਿਆ ਕਿ ਮੈਂ ਪਿੰਡ ਵਾਸਤੇ ਹਰ ਵਕਤ ਤਿਆਰ ਹਾਂ। ਆਖਿਰ ਵਿੱਚ ਸਰਪੰਚ ਬਲਜੀਤ ਸਿੰਘ ਕੰਗ ਵੱਲੋਂ ਨਗਰ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਬਈ ਕੁਲਦੀਪ ਸਿੰਘ, ਪਿੰਡ ਮਰਾੜ ਕਲਾਂ।
ਬਾਈ ਜੀ, ਅੱਜ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੰਦੋਆ ਸਾਹਿਬ ਦੀ ਸੇਵਾ ਕੀਤੀ ਹੈ, ਮਰਾੜ ਕਲਾਂ ਲੈ ਕੇ ਪੁੱਜੇ ਹੋ, ਕਿੰਨਾ ਕੁ ਮਨ ਵਿੱਚ ਉਤਸ਼ਾਹ ਹੈ ਤੇ ਖੁਸ਼ੀ ਹੈ?
ਖੁਸ਼ੀ ਤਾਂ ਨਾਪੀ ਨਹੀਂ ਜਾ ਸਕਦੀ ਵੀ ਖੁਸ਼ੀ ਤਾਂ ਇੰਨੀ ਕੁ ਆ ਵੀ ਸੰਗਤ ਨੇ ਹੁਕਮ ਕੀਤਾ ਸੀ ਤੇ ਮਹਾਰਾਜ ਨੇ ਬਲ ਬਖਸ਼ਿਆ ਤੇ ਉਹ ਸੇਵਾ ਆਈ ਤੇ ਖੁਸ਼ੀ ਤਾਂ ਹੁੰਦੀ ਆ, ਹੈਨਾ?
ਜੀ ਠੀਕ ਹੈ ਜੀ।
ਦਿਲੋਂ ਖੁਸ਼ੀ ਹੁੰਦੀ ਆ ਤੇ ਮਹਾਰਾਜ ਨੇ ਜੋ ਸਾ- ਸ਼੍ਰੋਮਣੀ ਆਪਣੇ ਗੁਰਦੁਆਰਾ ਕਮੇਟੀ ਨੇ ਹੁਕਮ ਕੀਤਾ ਸੀ ਤੇ ਉਹ ਹੁਕਮ ਨੂੰ ਮੰਨਦੇ ਹੋਏ
ਜੀ
ਤੇ ਬਾਈ ਰੋਜੀ ਬਰਕੰਦੀ ਦੇ ਰਾਹੀਂ ਅਸੀਂ ਦਰਬਾਰ ਸਾਹਿਬ ਤੋਂ ਲੈ ਕੇ ਆਏ ਹਾਂ।
ਠੀਕ ਹੈ ਜੀ।
ਤੇ ਬਾਈ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਪਹਿਲਾਂ ਭਾਂਡਿਆਂ ਦੀ ਸੇਵਾ ਕਰਾਈ ਸੀ ਆਪਣੇ ਪਿਛਲੇ ਸਾਲ ਤੇ ਐਤਕੀ ਚੰਦੋਆ ਸਾਹਿਬ ਦੀ।
ਹੂੰ
ਤੇ ਮੈਂ ਬਾਈ ਰੋਜੀ ਬਰਕੰਦੀ ਦਾ ਵੀ ਧੰਨਵਾਦ ਕਰਦਾ ਤੇ ਮੈਂ ਆਪਣੀ ਕਮੇਟੀ ਗੁਰਦੁਆਰਾ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਬਾਈ ਲੱਖਾ ਜੀ ਤੇ ਬਾਈ ਜਗਦੇਵ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਇਹ ਸੇਵਾ ਅੱਜ ਮਨਜ਼ੂਰ ਮਹਾਰਾਜ ਕਰੇ, ਆਪਾਂ ਤਾਂ ਸੇਵਾ ਕਰ ਸਕਦੇ ਸੀ।
ਜੀ ਬਾਈ ਜੀ, ਇੱਕ ਨੌਜਵਾਨ ਸਿੱਖ ਪੀੜ੍ਹੀ ਨੂੰ, ਪੂਰੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਵੀਰੇ, ਸੰਦੇਸ਼ ਦੇਣ ਜੋਗੇ ਤਾਂ ਆਪਾਂ ਹੈ ਨਹੀਂ, ਪਰ ਇੱਕ ਬੇਨਤੀ ਜ਼ਰੂਰ ਕਰਾਂਗੇ ਨੌਜਵਾਨਾਂ ਦੇ ਚਰਨਾਂ 'ਚ ਵੀ ਨਸ਼ੇ ਦਾ ਬੋਲਬਾਲਾ ਬਹੁਤ ਆ, ਨਸ਼ੇ ਨੂੰ ਛੱਡ ਕੇ ਤੇ ਗੁਰੂ ਨਾਲ ਜ਼ਰੂਰ ਜੁੜੋ ਤੇ ਗੁਰੂ ਘਰ ਦੀ ਸੇਵਾ ਕਰੋ, ਕਿਉਂਕਿ ਆਉਣ ਵਾਲਾ ਟਾਈਮ ਆ ਜਿਹੜਾ ਮਾੜਾ ਹੀ ਆ, ਕਲਯੁੱਗ ਹੀ ਆ। ਜਿਹੜਾ ਗੁਰੂ ਘਰ ਨਾਲ ਜੁੜੂਗਾ, ਸੇਵਾ ਕਰੂਗਾ ਮੰਨ ਲਓ, ਤੇ ਚੰਗੇ ਪਾਸੇ ਲੱਗੂਗਾ, ਨਸ਼ੇ ਤੋਂ ਬਚੂਗਾ। ਮੇਰੀ ਤਾਂ ਇਹੀ ਬੇਨਤੀ ਆ ਵੀ ਨਸ਼ਾ ਛੱਡੋ ਤੇ ਗੁਰੂ ਨਾਲ ਜੁੜੋ।
ਠੀਕ ਹੈ ਜੀ, ਧੰਨਵਾਦ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹੋ, ਗੁਰੂ ਘਰ ਦੇ ਵਿੱਚ ਚੰਦੋਆ ਸਾਹਿਬ ਦੀ ਸੇਵਾ ਹੋਈ ਹੈ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਖੁਸ਼ੀ ਤਾਂ ਦੇਖੋ ਜੀ, ਜਿਹੜੀ ਵਧਾਈ ਦੀ ਗੱਲ ਆ, ਵਧਾਈ ਤਾਂ ਮਹਾਰਾਜ ਬਖਸ਼ਦਾ, ਜੋ ਵੀ ਸ਼ਕਤੀ ਬਖਸ਼ਦਾ, ਕੋਈ ਪਾਵਰ ਬਖਸ਼ਦਾ, ਉਹ ਜਿਹੜੇ ਗੁਰੂ ਘਰ ਨੇ ਹੁਕਮ ਲਾਇਆ, ਸੰਗਤਾਂ ਨੇ ਹੁਕਮ ਲਾਇਆ ਬਾਈ ਹੋਰਾਂ ਨੂੰ, ਇਹਨਾਂ ਨੇ ਜਿਹੜੀ ਆਪਦੀ ਡਿਊਟੀ ਨਿਭਾਈ ਆ। ਖੁਸ਼ੀ ਬਹੁਤ ਹੈ ਇਸ ਗੱਲ ਦੇ ਵਿੱਚ, ਜਦੋਂ ਕੋਈ ਪਿੰਡ ਦਾ ਕੋਈ ਵੀ ਕੰਮ ਹੁੰਦਾ, ਜਦੋਂ ਸਾਰਾ ਨਗਰ, ਹਰ ਇੱਕ ਬੰਦਾ ਜਿਹੜਾ ਰਲ ਮਿਲ ਕੇ ਉਸ ਕੰਮ ਨੂੰ ਸਿਰੇ ਚੜ੍ਹਾਉਂਦਾ ਅਤੇ ਖੁਸ਼ੀ ਤਾਂ ਹੁੰਦੀ ਹੈ ਜੀ। ਹੁਣ ਦੇਖੋ, ਗੁਰੂ ਘਰ ਵਾਸਤੇ ਜੋ ਚੰਦੋਆ ਸਾਹਿਬ ਆਏ ਆ, ਪਿੰਡ ਦਾ ਮਾਣ ਆ। ਗੁਰੂ ਘਰ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਆਉਂਦਾ ਜਾਂ ਚੰਦੋਆ ਸਾਹਿਬ ਆਉਂਦਾ ਜਾਂ ਹੋਰ ਕੋਈ ਮੈਟ ਆਉਂਦੇ ਆ ਜਾਂ ਕੋਈ ਆਉਂਦੇ ਆ ਸੰਗਤਾਂ ਦੇ ਬੈਠਣ ਵਾਸਤੇ, ਇਹ ਬਹੁਤ ਵਧੀਆ ਗੱਲ ਆ। ਬਾਕੀ ਸਾਡੇ ਤਾਂ ਮੈਂ ਹੁਣ ਜਦੋਂ ਦਾ ਬਣਿਆ, ਚਾਰ ਪੰਜ ਮਹੀਨੇ ਤੋਂ ਸਰਪੰਚ ਬਣਿਆ, ਬੜੀ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਸਾਰਾ ਨਗਰ ਰਲ ਕੇ, ਪਿੱਛੇ ਜਿਹੇ ਛੱਪੜ ਦਾ ਕੰਮ ਚੱਲਿਆ ਸੀ, ਉਦੋਂ ਵੀ ਬਾਈ ਹੋਰਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ, ਬੜੀ ਵੱਧ ਚੜ੍ਹ ਕੇ ਇਹ ਗੱਲ ਹੋਈ ਸੀ ਵੀ ਬਾਈ ਜੀ ਗੱਲ ਹੀ ਕੋਈ ਨਹੀਂ, ਜਦੋਂ ਭਾਵੇਂ ਅੱਧੀ ਰਾਤ ਆਵਾਜ਼ ਮਾਰੋ, ਅਸੀਂ ਹਾਜ਼ਰ ਹਾਂ। ਬੜੀ ਖੁਸ਼ੀ ਹੁੰਦੀ ਆ ਜਦੋਂ ਸਾਰਾ ਪਿੰਡ ਰਲ ਕੇ ਕੋਈ ਵੀ ਕੰਮ ਕਰਦਾ, ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ।
ਸਰਪੰਚ ਸਾਹਿਬ, ਨੌਜਵਾਨ ਸਿੱਖ ਸੰਗਤਾਂ ਨੂੰ ਤੁਸੀਂ ਕੀ ਬੇਨਤੀ ਕਰਦੇ ਹੋ, ਕੀ ਆਪਦੇ ਵੱਲੋਂ ਅਪੀਲ ਕਰਦੇ ਹੋ?
ਸਾਡਾ ਤਾਂ ਦੇਖੋ ਜੀ ਅਪੀਲ ਇਹ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਆ, ਉਹ ਕੌਮ ਦਾ, ਸਮਾਜ ਦਾ ਭਵਿੱਖ ਸਵਾਰਨ ਵਾਸਤੇ ਇੱਕ ਜਿਹੜਾ ਉਹ ਥੰਮ੍ਹ ਹੁੰਦੇ ਆ। ਜੇ ਨੌਜਵਾਨ ਅੱਗੇ ਆਉਣਗੇ ਤਾਂ ਆਪਣਾ ਸਮਾਜ ਸਾਰਾ ਕੁਛ ਜਿਹੜਾ ਸਹੀ ਪਾਸੇ ਚੱਲੂਗਾ। ਨੌਜਵਾਨਾਂ ਨੂੰ ਬੇਨਤੀ ਆ, ਚਾਰ ਚੁਫੇਰੇ ਗੁਰੂ ਘਰ ਦੀ ਸੇਵਾ 'ਚ, ਪਿੰਡ ਦੀ ਸੇਵਾ 'ਚ ਅੱਗੇ ਆਉਣ। ਜੇ ਨੌਜਵਾਨ ਅੱਗੇ ਆਉਣਗੇ ਤਾਂ ਹੀ ਪਿੰਡ ਦਾ ਵਿਕਾਸ ਹੋਊਗਾ, ਤਾਂ ਹੀ ਪਿੰਡ ਜਿਹੜਾ ਉੱਚੀਆਂ ਬੁਲੰਦੀਆਂ ਵੱਲ ਜਾਊਗਾ।
ਠੀਕ ਹੈ ਜੀ, ਧੰਨਵਾਦ।
ਮਤ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਘਰ ਦਾ ਵਾਪਸ ਨਹੀਂ ਮਿਲਦਾ।
ਸੋ ਨਿਹਾਲ।
ਘਰੋਂ ਮਾਨ ਸਨਮਾਨ ਮਿਲਿਆ, ਵਾਪਸ ਨਾ ਨਹੀਂ ਕਰੀ।
ਨਾ ਨਹੀਂ ਕਰੀ ਜੀ।
ਕਰਮ ਵਾਲੇ ਨੂੰ ਕਰਨਾ। ਆਜੋ ਇੱਧਰ, ਆਜੋ ਬਈ ਅੱਗੇ ਆਜੋ।
ਥੱਲੇ ਥੱਲੇ ਲੱਗਦੇ, ਥੱਲੇ ਤਾਂ ਚੱਕ।
ਚਲੋ ਤਾਂ ਤੱਕ ਬਈ ਬਾਹਰ ਨੂੰ ਛੇੜੋ ਨਾ ਕੋਈ।
ਆ ਜੀ, ਨਹੀਂ, ਮੇਰੇ ਖਿਆਲ ਚ ਆ ਹੀ ਜਾਣਾ ਸੀ।
ਥੋੜਾ ਬਹੁਤ ਫਰਕ
ਨਹੀਂ, ਨਹੀਂ, ਸਿਰੇ ਤੇ ਆ ਜੀ।
ਆ ਗਏ।
ਜਮਾ ਨਾਲ ਤੱਕ।
ਤੁਹਾਡਾ ਸੇਮ ਹੀ ਹੈ ਜੀ।
ਬਹੁਤ ਬਹੁਤ ਸੇਵਾ।
ਬਸ ਅੱਗੇ ਹੀ ਹੈ।
ਠੀਕ ਆ, ਠੀਕ ਆ ਜਮਾ।
ਥੋੜਾ ਹੀ ਫਰਕ।
ਥੋੜਾ ਘਣਾ ਫਰਕ ਆਊਗਾ। ਨਹੀਂ
ਤੇ ਉਹ ਜਾਂ ਉੱਪਰ ਵੀ ਜਾਊ।
ਹਾਂ ਹਾਂ
ਨਹੀਂ, ਮੈਂ ਇਹਨਾਂ ਨੇ ਆਪਣੇ ਕੋਲ ਖੁੱਲੀ ਹੈ ਨਾ ਜਗ੍ਹਾ ਨਾ।
ਉਹਨੇ ਖੁੱਲੀ ਹੈਗੀ ਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੱਟ ਵਾਲ ਕੀ ਕਰਨੀ।
ਨਹੀਂ, ਪੂਰੇ ਆ ਜਾਣਾ।
ਐ ਆ ਜੀ।
ਰੱਸੇ ਵਾਲੇ ਖਿੱਚ ਕੁਛ ਨਹੀਂ।
ਗਾਂਹ ਤਾਂ ਪੁੱਠਾਂ ਦੇ ਵਿੱਚ ਪੁੱਠਾਂ ਦੇ ਵਿੱਚ ਲੱਗੇ ਹੋਏ ਨੇ ਨਾ, ਹਾਂ ਹਾਂ ਲੱਗੀਆਂ।
ਇੱਧਰ ਆ ਜਾਓ। ਬਾਈ। ਫੋਟੋ ਜਾ ਜਾਊਂਗੀ, ਇੱਧਰ ਦੀ ਆ ਜਾਓ।